ਸਤਿ ਸ਼੍ਰੀ ਅਕਾਲ, ਮੈਂ ਹਾਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV. ਬੀਤੇ ਦਿਨ ਕ੍ਰਾਈਸਟਚਰਚ ਦੇ ਵਿੱਚ ਇੱਕ ਸਕੂਲ ਨੂੰ ਲੋਕਡਾਊਨ ਕੀਤਾ ਗਿਆ ਸੀ। ਦੱਸ ਜਾਣੇ ਕਿ ਇੱਥੇ ਇੱਕ ਧਮਕੀ ਮਿਲੀ ਸੀ। ਉਧਰ ਪੁਲਿਸ ਦੇ ਵੱਲੋਂ ਜਾਣਕਾਰੀ ਜਾਰੀ ਕਰਦਿਆਂ ਦੱਸਿਆ ਗਿਆ ਕਿ ਬੀਤੀ ਦੁਪਹਿਰ ਦੋ ਵਜੇ ਦੇ ਕਰੀਬ ਉਹਨਾਂ ਦੇ ਵੱਲੋਂ ਅ, ਇਲਾਕੇ ਦੇ ਵਿੱਚ ਇੱਕ ਘਰ ਦੇ ਵਿੱਚ ਹੋਈ ਲੜਾਈ ਤੇ ਰਿਪੋਰਟ ਮਿਲੀ ਤੇ ਇਹ ਵੀ ਰਿਪੋਰਟ ਮਿਲੀ ਕਿ ਇੱਥੇ ਇੱਕ ਵਿਅਕਤੀ ਦੇ ਕੋਲ ਫਾਇਰ ਆਰਮ ਵੀ ਸੀ। ਉਧਰ ਵਾਟਲੇ ਐਵੇਨਿਊ ਦੇ ਇਸ ਪ੍ਰਾਪਰਟੀ ਤੇ ਪੁਲਿਸ ਦੇ ਵੱਲੋਂ ਜਾ ਕੇ ਛਾਨਬੀਨ ਕੀਤੀ ਗਈ ਤੇ ਇਸੇ ਦੇ ਨਾਲ ਇਸ ਨਜ਼ਦੀਕੀ ਇੱਕ ਸਕੂਲ ਨੂੰ ਲੋਕਡਾਊਨ ਵੀ ਕੀਤਾ ਗਿਆ। ਪੁਲਿਸ ਦੇ ਮੁਤਾਬਿਕ ਇੱਥੇ ਦਸ ਤੋਂ ਪੰਦਰਾਂ ਅ, ਪੁਲਿਸ ਪੈਟਰੋਲਿੰਗ ਕਾਰਾਂ ਵੀ ਮੌਜੂਦ ਸਨ, ਜੋ ਕਿ ਲਗਾਤਾਰ ਇਲਾਕੇ ਦੀ ਘੇਰਾਬੰਦੀ ਕਰ ਰਹੀਆਂ ਸਨ। ਉੱਥੇ ਜ਼ਿਆਦਾ ਜਾਣਕਾਰੀ ਦੇ ਮੁਤਾਬਿਕ ਪੁਲਿਸ ਦੇ ਵੱਲੋਂ ਪੁਸ਼ਟੀ ਕੀਤੀ ਗਈ ਹੈ ਕਿ ਉਹਨਾਂ ਵੱਲੋਂ ਇੱਕ ਚੌਵੀ ਸਾਲਾ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਨੌਜਵਾਨ ਦੇ ਉੱਤੇ ਮਾਰਨ ਦੀ ਧਮਕੀ ਦੇਣਾ ਤੇ ਹਥਿਆਰ ਰੱਖਣ ਦੇ ਦੋਸ਼ ਲਗਾਏ ਗਏ ਨੇ, ਜਿਸ ਨੂੰ ਕ੍ਰਾਈਸਟਚਰਚ ਜ਼ਿਲ੍ਹਾ ਅਦਾਲਤ ਦੇ ਵਿੱਚ ਜਲਦ ਹੀ ਪੇਸ਼ ਕੀਤਾ ਜਾਵੇਗਾ।